ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ, ਦੋ ਉਲਟੇ ਦੋ ਸਿੱਧੇ, ਇਸ ਤਰ੍ਹਾਂ ਕਰਕੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ। ਤੇ ਆਪਾਂ ਆਪਣਾ ਕੋਟੀ ਸਵੈਟਰ ਬਣਾਉਣਾ ਹੋਵੇ, ਬਾਰਡਰ ਬਣਾਉਣੇ ਆਪਾਂ, ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਬਾਰਡਰ ਬਣਾ ਕੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਆਪਣਾ ਡਿਜ਼ਾਈਨ ਸਿਲੈਕਟ ਕਰ ਸਕਦੇ ਹਾਂ। ਬਹੁਤ ਸੋਹਣਾ ਡਿਜ਼ਾਈਨ ਬਣਦਾ ਜੀ। ਜਿਹੜੇ ਨਵੇਂ ਸਿੱਖਣ ਵਾਲੇ ਆ ਉਹਨਾਂ ਵਾਸਤੇ ਤਾਂ ਬਹੁਤ ਹੀ ਆਸਾਨ ਵੀਡੀਓ ਹੈ ਜੀ, ਜ਼ਰੂਰ ਦੇਖਣ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਵੀ ਜ਼ਰੂਰ ਕਰਨ ਤੇ ਮੇਰੇ ਚੈਨਲ ਨੂੰ subscribe ਵੀ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਲਾਈਕ ਕਰ ਦਿਆ ਕਰੋ ਜੀ ਤੇ ਸਪੋਰਟ ਵੀ ਕਰੋ ਜੀ ਚੈਨਲ ਨੂੰ ਵੱਧ ਤੋਂ ਵੱਧ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ ਬਣਾਉਣਾ। ਆਪਣੀ ਉਲਟੀ ਸਿਲਾਈ ਆ, ਉਲਟੀ ਸਿਲਾਈ ਆਪਾਂ ਪੂਰੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਡਿਜ਼ਾਈਨ ਬਹੁਤ ਹੀ ਸੋਹਣਾ ਬਣ ਕੇ ਆਉਂਦਾ ਜੀ। ਕੋਟੀ ਸਵੈਟਰ ਜੈਕੇਟ ਬੱਚਿਆਂ ਵਾਸਤੇ ਬਣਾਓ, ਬਹੁਤ ਹੀ ਹਲਕਾ ਜਿਹਾ ਤੇ ਆਸਾਨ ਜਿਹਾ ਡਿਜ਼ਾਈਨ ਆ। ਜ਼ਰੂਰ ਟਰਾਈ ਕਰਿਓ ਤੇ ਵੀਡੀਓ ਪੂਰੀ ਦੇਖਿਆ ਕਰੋ। ਤੇ ਚਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਹੈ ਤਾਂ ਜੀ ਆਪਾਂ ਇਹ ਦੋ ਉਲਟੇ ਦੋ ਸਿੱਧੇ ਕੁੰਡੇ ਇਸ ਤਰ੍ਹਾਂ ਬਣਾਉਣਾ ਡਿਜ਼ਾਈਨ, ਤੇ ਪਰ ਆਪਾਂ ਪਹਿਲਾਂ ਬਣਾਵਾਂਗੇ ਜੀ ਦੋ ਉਲਟੇ, ਫਿਰ ਬਣਾਵਾਂਗੇ ਜੀ ਦੋ ਸਿੱਧੇ, ਦੋ ਉਲਟੇ ਦੋ ਸਿੱਧੇ, ਫਿਰ ਦੋ ਉਲਟੇ ਦੋ ਸਿੱਧੇ। ਐਂਡ ਤੇ ਫਿਰ ਆਪਣੇ ਕੋਲੇ ਦੋ ਕੁੰਡੇ ਉਲਟੇ ਆ ਗਏ। ਬਸ ਇਸ ਤਰ੍ਹਾਂ ਬਣਾਇਓ ਕਿ ਆਪਾਂ ਨੂੰ ਐਂਡ ਤੇ ਵੀ ਦੋ ਕੁੰਡੇ ਆਪਣੇ ਉਲਟੇ ਹੋਣੇ ਚਾਹੀਦੇ। ਇਸ ਤਰ੍ਹਾਂ ਕੁੰਡੇ ਪਾਉਣੇ ਆਪਣੇ ਕੋਲ। ਦੇਖੋ, ਇੱਧਰ ਵੀ ਉਲਟੇ ਆ, ਇੱਧਰ ਵੀ ਉਲਟੇ ਆ ਜੀ।
ਹੁਣ ਆਪਾਂ ਉਲਟੇ ਪਾਸੇ ਆ ਗਏ। ਉਲਟੇ ਪਾਸੇ ਆਪਾਂ ਜਿਹੜੇ ਆਪਾਂ ਉੱਧਰੋਂ ਉਲਟੇ ਬਣਾਏ, ਇੱਧਰੋਂ ਸਿੱਧੇ ਤੇ ਇੱਧਰੋਂ ਉਲਟੇ, ਉਹੀ ਦੋ ਉਲਟੇ ਦੋ ਸਿੱਧੇ। ਇੱਥੇ ਪਹਿਲਾਂ ਦੋ ਸਿੱਧੇ ਦੋ ਉਲਟੇ, ਬਾਅਦ 'ਚ ਸਿੱਧੇ ਪਾਸੇ ਆਪਾਂ ਦੋ ਉਲਟੇ ਦੋ ਸਿੱਧੇ, ਉਲਟੀ ਸਾਈਡ 'ਚ ਦੋ ਸਿੱਧੇ ਦੋ ਉਲਟੇ। ਇਸ ਤਰ੍ਹਾਂ ਆਪਾਂ ਪੂਰੀ ਸਿਲਾਈ ਬਣਾ ਲੈਣੀ ਹੈ ਜੀ। ਕੋਈ ਇਹਦੇ 'ਚ ਉਹ ਨਹੀਂ ਹੈਗਾ, ਤੁਸੀਂ ਬੜੀ ਆਸਾਨੀ ਨਾਲ ਬਣਾ ਸਕਦੇ ਹੋ ਡਿਜ਼ਾਇਨ, ਇੰਨਾ ਸੋਹਣਾ ਅਤੇ ਸੌਖਾ ਹੈ ਜੀ। ਕੁਛ ਵੀ ਕਰਨ ਦੀ ਲੋੜ ਨਹੀਂ ਹੈ, ਸਿਰਫ ਬਸ ਆਪਾਂ ਅੱਖਾਂ ਮੀਚ ਕੇ ਡਿਜ਼ਾਇਨ ਹੀ ਬਣਾਈ ਜਾਣਾ ਜੀ। ਦੋ ਸਿਲਾਈਆਂ ਬਣਾ ਲਈਆਂ ਜੀ ਆਪਾਂ ਅਤੇ ਦੋ ਸਿਲਾਈਆਂ ਆਪਾਂ ਹੋਰ ਬਣਾਵਾਂਗੇ। ਬਸ ਆਹ ਚਾਰ ਚਾਰ ਸਿਲਾਈਆਂ ਆਪਾਂ ਪਾਉਂਦੇ ਜਾਵਾਂਗੇ ਅਤੇ ਡਿਜ਼ਾਇਨ ਅੱਗੇ ਤੋਂ ਅੱਗੇ ਬਣਦਾ ਜਾਊਗਾ, ਬਹੁਤ ਸੋਹਣਾ ਜੀ। ਹਾਲੇ ਆਪਾਂ ਤਿੰਨ ਸਿਲਾਈਆਂ ਬਣਾ ਲਈਆਂ, ਚੌਥੀ ਸਿਲਾਈ ਵੀ ਆਪਾਂ ਇਸੇ ਤਰ੍ਹਾਂ ਹੀ ਬਣਾ ਲੈਣੀ ਹੈ, ਦੋ ਸਿੱਧੇ ਅਤੇ ਦੋ ਉਲਟੇ। ਮੰਨ ਲਓ ਜੀ ਆਪਾਂ ਹੁਣ ਆਪਾਂ ਚਾਰ ਸਿਲਾਈਆਂ ਬਣਾ ਲਈਆਂ ਜੀ। ਆ ਨੀਚੇ ਦੀ ਇੱਕ ਸਿਲਾਈ ਛੱਡ ਕੇ ਦੇਖੋ ਜੀ ਆਪਾਂ ਚਾਰ ਸਿਲਾਈਆਂ ਬਣਾ ਲਈਆਂ। ਤੇ ਹੁਣ ਆਪਾਂ ਇੱਕ ਕੁੰਡਾ ਤਾਰਾਂਗੇ, ਆਹ ਵਾਲਾ ਕੁੰਡਾ ਆਪਾਂ ਹੁਣ ਆਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ। ਜਿਹੜਾ ਆਪਣੇ ਕੋਲੇ ਉਲਟਾ ਕੁੰਡਾ ਸੀ ਆਪਾਂ ਇੱਕ ਸਿੱਧਾ ਬਣਾ ਲਿਆ। ਅਗਲੇ ਜਿਹੜੇ ਦੋ ਕੁੰਡੇ ਆ ਇਹਨਾਂ ਨੂੰ ਆਪਾਂ ਹੁਣ ਬਦਲਾਂਗੇ ਜੀ। ਆਹ ਜਿਹੜਾ ਉਲਟਾ ਕੁੰਡਾ ਇਹਨੂੰ ਆਪਾਂ ਇਸ ਸਿਲਾਈ 'ਤੇ ਲੈ ਲਾਂਗੇ, ਇਹਨੂੰ ਇਸ 'ਤੇ ਲੈ ਲਾਂਗੇ। ਇਹਨੂੰ ਪਹਿਲਾਂ ਬਣਾ ਲਿਆ, ਇਹਨੂੰ ਧਾਗਾ ਅੱਗੇ ਕਰਾਂਗੇ, ਉਲਟਾ ਬਣਾਵਾਂਗੇ। ਹੁਣ ਆਪਾਂ ਆਹ ਵਾਲਾ ਕੁੰਡਾ ਜਿਹੜਾ ਇਹਨਾਂ ਨੂੰ ਬਦਲਾਂਗੇ, ਇਹਨੂੰ ਉੱਪਰ ਦੀ ਇੱਧਰ ਲੈ ਲਾਂਗੇ, ਇਸ ਕੁੰਡੇ ਨੂੰ ਆਪਾਂ ਉਲਟਾ ਬਣਾ ਲਵਾਂਗੇ। ਹਾਂਜੀ, ਆਪਣਾ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ। ਹੁਣ ਆਪਾਂ ਪਹਿਲਾਂ ਆਹ ਦੋ ਕੁੰਡੇ ਉਲਟੇ ਬਣਾਏ ਸੀ, ਇੱਥੇ ਆਪਣੇ ਕੋਲ ਦੋ ਸਿੱਧੇ ਹੋ ਗਏ, ਹੁਣ ਆਹ ਵਿੱਚ ਦੋ ਉਲਟੇ ਆ ਗਏ। ਆਹ ਕੁੰਡਾ ਸਿੱਧਾ ਬਣਾਵਾਂਗੇ।
ਦੇਖੋ, ਕੁਛ ਵੀ ਨਹੀਂ ਕਰਨਾ ਆਪਾਂ, ਇੰਨਾ ਆਸਾਨ ਡਿਜਾਇਨ ਆ ਤੇ ਤੁਸੀਂ ਤਾਂ ਬਸ ਮਿੰਟੋ ਮਿੰਟ ਹੀ ਕੋਟੀ ਸਵੈਟਰ ਬਣਾ ਲਓਗੇ। ਸਿਰਫ ਆਪਾਂ ਇੱਕ ਸਿਲਾਈ 'ਚ ਦੋ ਦੋ ਕੁੰਡੇ ਬਦਲਨੇ ਆ। ਚਾਰ ਸਿਲਾਈਆਂ ਆਪਾਂ ਬਣਾਈਆਂ ਸੀ, ਆਪਣੀ ਪੰਜਵੀਂ ਸਿਲਾਈ ਹੈ ਜੀ। ਇੱਥੇ ਆਪਾਂ ਦੋ ਕੁੰਡੇ ਜਿਹੜੇ ਇਹਨਾਂ ਨੂੰ ਸਿੱਧੇ ਬਣਾ ਲਵਾਂਗੇ। ਹੁਣ ਇਹ ਕੁੰਡਾ ਉਲਟਾ ਬਣਾ ਲਵੋ ਭਾਵੇਂ ਸਿੱਧਾ ਬਣਾ ਲਵੋ। ਹੁਣ ਆਪਾਂ ਇੱਥੇ ਪਹਿਲਾਂ ਦੋ ਉਲਟੇ ਬਣਾ ਲਏ, ਦੋ ਸਿੱਧੇ, ਦੋ ਉਲਟੇ ਤੇ ਦੋ ਸਿੱਧੇ। ਆਹ ਲਓ ਜੀ, ਇੱਥੇ ਆਪਾਂ ਚਾਰ ਸਿਲਾਈਆਂ ਬਣਾ ਲਈਆਂ। ਚਾਰ ਸਿਲਾਈਆਂ ਆਪਾਂ ਨੀਚੇ ਬਣਾਈਆਂ ਸੀ, ਇੱਥੇ ਵੀ ਆਪਾਂ ਦੇਖੋ ਜੀ ਇਸ ਤਰ੍ਹਾਂ ਦੇਖਦੇ ਹਾਂ, ਚਾਰ ਸਿਲਾਈਆਂ ਬਣਾ ਲਈਆਂ ਇਸ ਲਈ। ਤੇ ਪੰਜਵੀਂ ਸਿਲਾਈ 'ਚ ਆਪਾਂ ਇੱਕ ਕੁੰਡਾ ਤਾਰਾਂਗੇ। ਹੁਣ ਜਿਹੜੇ ਆਪਣੇ ਕੋਲੇ ਆਹ ਵਾਲੇ ਦੋ ਕੁੰਡੇ ਆ, ਆਹ ਵਾਲੇ, ਇਹਨਾਂ ਨੂੰ ਆਪਾਂ ਬਦਲਾਂਗੇ। ਇਹਨਾਂ ਨੂੰ ਆਪਾਂ ਦੋਨਾਂ ਕੁੰਡਿਆਂ ਨੂੰ ਜਿਹੜੇ ਸਿੱਧੇ, ਇਹਨਾਂ ਨੂੰ ਦੋਨਾਂ ਨੂੰ ਆਪਸਰੀ 'ਚ ਬਦਲਾਂਗੇ ਇਸ ਤਰ੍ਹਾਂ ਹੀ। ਤੇ ਆਪਾਂ ਇਹਨਾਂ ਨੂੰ ਆਪਾਂ ਸਿੱਧੇ ਹੀ ਬਣਾ ਲਵਾਂਗੇ। ਫਿਰ ਆਪਾਂ ਦੋ ਕੁੰਡੇ ਬਣਾ ਲਾਂਗੇ ਜੀ ਉਲਟੇ। ਇੱਥੇ ਆਪਾਂ ਥੋੜ੍ਹਾ ਜਿਹਾ ਹੁਣ ਆਪਾਂ ਆਹ ਵਾਲਾ ਕੁੰਡਾ ਆਪਾਂ ਆਹ ਵਾਲਾ ਉੱਪਰ ਲਿਆਂਦਾ ਜਿਹੜਾ, ਇੱਧਰੋਂ ਆਪਾਂ ਆਹ ਵਾਲਾ ਕੁੰਡਾ ਲੈ ਕੇ ਆਵਾਂਗੇ ਉੱਪਰ ਇੱਧਰਲਾ। ਇਹਨਾਂ ਨੂੰ ਵੀ ਆਪਾਂ ਸਿੱਧੇ ਬਣਾ ਲਵਾਂਗੇ। ਦੋ ਕੁੰਡੇ ਉਲਟੇ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਬਦਲਾਂਗੇ ਜਿਵੇਂ ਆਪਾਂ ਪਹਿਲਾਂ ਵਾਲੇ ਕੁੰਡੇ ਬਦਲੇ ਸੀ, ਇਹਨਾਂ ਨੂੰ ਇਸ ਤਰ੍ਹਾਂ ਬਦਲਾਂਗੇ, ਇਸ ਤਰ੍ਹਾਂ ਕਰਾਂਗੇ ਜੀ। ਤੇ ਇਹਨਾਂ ਨੂੰ ਸਿੱਧੇ ਹੀ ਬਣਾ ਲਵਾਂਗੇ। ਦੋ ਕੁੰਡੇ ਉਲਟੇ। ਹੁਣ ਆਪਾਂ ਆਹ ਵਾਲਾ ਇੱਧਰ ਨੂੰ ਬਦਲਿਆ ਸੀ, ਆਹ ਵਾਲਾ ਇਸ ਤਰ੍ਹਾਂ ਬਦਲਾਂਗੇ। ਸਿੱਧੇ ਹੀ ਬਣਾ ਲਵਾਂਗੇ ਜੀ ਇਹਨਾਂ ਨੂੰ। ਫਿਰ ਦੋ ਕੁੰਡੇ ਉਲਟੇ। ਹੁਣ ਆਪਾਂ ਆਹ ਵਾਲੇ ਦੋ ਕੁੰਡੇ ਜਿਹੜੇ ਇਹਨਾਂ ਨੂੰ ਇਸ ਤਰ੍ਹਾਂ ਬਦਲ ਲਾਂਗੇ। ਤੇ ਇਹਨਾਂ ਨੂੰ ਸਿੱਧੇ ਬਣਾ ਲਵਾਂਗੇ। ਉਲਟੀ ਸਿਲਾਈ ਆਪਾਂ ਜਿਵੇਂ ਦੋ ਆ ਬਣਾਵਾਂਗੇ, ਇੱਥੇ ਦੋ ਉਲਟੇ ਬਣਨਗੇ, ਦੋ ਸਿੱਧੇ, ਇਸ ਤਰ੍ਹਾਂ ਹੀ ਬਣਾਉਣੇ ਆ ਜੀ। ਆਹ ਲਓ ਜੀ, ਆਪਾਂ ਬਣਾ ਲਈਆਂ ਹੈਗੀਆਂ ਆਪਣੀਆਂ। ਹੁਣ ਇੱਥੋਂ ਲੈ ਕੇ ਇੱਥੋਂ ਤੱਕ ਆਪਣੀਆਂ 10 ਸਿਲਾਈਆਂ ਆ। ਨੀਚੇ ਵਾਲੀਆਂ ਆਪਣਾ ਅੱਧਾ ਡਿਜ਼ਾਈਨ, ਇਹ ਸਿਲਾਈਆਂ ਨਹੀਂ ਆਪਾਂ ਵਿੱਚ ਗਿਣੀਆਂ ਹੈਗੀਆਂ। ਤੇ ਇੱਥੋਂ ਲੈ ਕੇ ਜਿਵੇਂ ਇੱਥੋਂ ਲੈ ਕੇ ਇੱਥੋਂ ਤੱਕ ਹੋ ਗਈਆਂ ਜੀ 10 ਸਿਲਾਈਆਂ ਆਪਣੀਆਂ। 10 ਸਿਲਾਈਆਂ ਆਪਾਂ ਬਣਾ ਲਈਆਂ। ਹੁਣ ਆਪਾਂ ਲੱਗੇ ਹਾਂ ਜੀ 11ਵੀਂ ਸਿਲਾਈ ਬਣਾਉਣ। ਇਹਦੇ 'ਤੇ ਹੁਣ ਆਪਾਂ ਇਹਨਾਂ ਨੂੰ ਫੇਰ ਆਹ ਵਾਲਾ ਕੁੰਡਾ ਜਿਹੜਾ ਇਹ ਆਪਾਂ ਬਣਾਵਾਂਗੇ ਜੀ ਉਲਟਾ। ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਬਦਲਾਂਗੇ ਜਿਵੇਂ ਆਪਾਂ ਆਹ ਵਾਲੇ ਕੁੰਡੇ ਬਦਲੇ ਸੀ, ਇਸ ਤਰ੍ਹਾਂ ਆਹ ਨੀਚੇ ਵਾਲੇ ਕੁੰਡੇ ਬਦਲੇ ਸੀ, ਇਸ ਤਰ੍ਹਾਂ ਬਦਲਾਂਗੇ ਆਹ ਵਾਲੇ। ਹੁਣ ਆਪਾਂ ਇਹਨਾਂ ਨੂੰ ਬਣਾਵਾਂਗੇ ਉਲਟੇ। ਆਹ ਕੁੰਡਾ ਬਣਾ ਲਵਾਂਗੇ ਆਪਾਂ ਸਿੱਧਾ ਤੇ ਇੱਧਰੋਂ ਇਸ ਤਰ੍ਹਾਂ ਤਾਰ ਕੇ ਆਹ ਕੁੰਡਾ ਨੀਚੇ ਦੀ ਲੈ ਕੇ ਜਾਵਾਂਗੇ, ਆਹ ਉੱਪਰੋਂ ਦੀ ਕਰਕੇ ਇਸ ਤਰ੍ਹਾਂ ਬਣਾਵਾਂਗੇ ਇਹਨੂੰ ਸਿੱਧਾ। ਕੁੰਡੇ ਆਪਾਂ ਉਹੀ ਜਿਹੜੇ ਆਪਣੇ ਉਲਟੇ ਆ ਉਹਨਾਂ ਨੂੰ ਉਲਟੇ ਬਣਾਉਣਾ, ਜਿਹੜੇ ਸਿੱਧੇ ਆ ਉਹਨਾਂ ਨੂੰ ਆਪਾਂ ਸਿੱਧੇ ਬਣਾਉਣਾ। ਲਾਸਟ ਵਾਲੇ ਦੋ ਕੁੰਡੇ ਆਪਾਂ ਬਣਾ ਲਵਾਂਗੇ ਜੀ ਉਲਟੇ। ਹਲੋ ਜੀ, ਆਪਣੇ ਹੁਣ ਇਹ 11 ਸਿਲਾਈਆਂ ਹੋ ਗਈਆਂ ਜੀ। ਤੇ ਆਪਾਂ ਉੱਤੇ ਹੁਣ ਆਪਣੇ ਆ ਗਏ ਜੀ ਦੋ ਕੁੰਡੇ ਉਲਟੇ, ਦੋ ਸਿੱਧੇ, ਦੋ ਉਲਟੇ, ਦੋ ਸਿੱਧੇ, ਇਸ ਤਰ੍ਹਾਂ ਬਣਾਉਂਦੇ ਜਾਵਾਂਗੇ। ਫਿਰ ਜਦੋਂ ਆਪਾਂ ਪੰਜ ਸਿਲਾਈਆਂ, ਚਾਰ ਸਿਲਾਈਆਂ ਬਣਾ ਕੇ ਇਸ ਤਰ੍ਹਾਂ ਪੰਜਵੀਂ ਸਿਲਾਈ 'ਚ ਫਿਰ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਬਦਲ ਲਵਾਂਗੇ, ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਇਸ ਤਰ੍ਹਾਂ ਅੱਗੇ ਆਪਾਂ 10 11 11 ਸਿਲਾਈਆਂ ਪਾਉਂਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ ਜੀ। ਇਸ ਤਰ੍ਹਾਂ ਬਣ ਜੂਗਾ ਜੀ। ਹਾਲੇ ਥੋੜ੍ਹਾ ਜਿਹਾ ਇਹ ਨਹੀਂ ਬਣਿਆ ਹੈਗਾ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ।